ਹਾਂ ਬਈ, ਜਿਹੜਾ ਇਹ ਅਚਾਰ ਹੈ ਨਾ, ਇਹ ਤੁਸੀਂ ਆਪਣੇ ਘਰੇ ਜ਼ਰੂਰ ਅਪਣਾਇਓ, ਕਿਉਂਕਿ ਹੁਣ ਔਲਿਆਂ ਦਾ ਸੀਜ਼ਨ ਹੈ, ਔਲਿਆਂ ਦੇ ਬਹੁਤ ਸਾਰੇ ਫਾਇਦੇ ਨੇ। ਸੋ ਇਸ ਕਰਕੇ ਤੁਸੀਂ ਜਿਹੜਾ ਇਹ ਅਚਾਰ ਹੈ, ਇਹਨੂੰ ਆਪਣੇ ਘਰੇ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਸਕਦੇ ਹੋ ਅਤੇ ਇਹ ਜਿਹੜਾ ਅਚਾਰ ਹੈ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਅਤੇ ਖਾਣ ਲਈ ਵੀ ਜਲਦੀ ਰੈਡੀ ਹੋ ਜਾਂਦਾ। ਇਹਨਾਂ ਲਈ ਕਰਨਾ ਕਿ ਤੁਸੀਂ ਔਲਿਆਂ ਨੂੰ ਚੰਗੀ ਤਰ੍ਹਾਂ ਧੋ ਲਓ। ਉਸ ਤੋਂ ਬਾਅਦ ਇੱਕ ਕੜਾਹੀ ਦੇ ਵਿੱਚ ਪਾਣੀ ਪਾ ਲਓ, ਪਾਣੀ ਨੂੰ ਚੰਗੀ ਤਰ੍ਹਾਂ ਨਾਲ ਉਬਾਲ ਲਓ। ਉਸ ਤੋਂ ਬਾਅਦ ਜਿਹੜੇ ਔਲੇ ਨੇ ਉਹਨਾਂ ਨੂੰ ਵੀ ਵਿੱਚ ਐਡ ਕਰ ਦਿਓ। ਹਾਂ ਵੀ, ਜਿਹੜੇ ਇਹ ਔਲੇ ਨੇ ਨਾ, ਇਹਨਾਂ ਨੂੰ ਤੁਸੀਂ ਪੂਰੀ ਚੰਗੀ ਤਰ੍ਹਾਂ ਨਹੀਂ ਪਕਾਉਣਾ ਹੈਗਾ, ਮਤਲਬ 90% ਕੁ ਪਕਾ ਲਓ ਵੀ ਇਹ ਇਹਨਾਂ ਦੇ ਜਿਹੜੇ ਇਹ ਹੈਗੇ ਨੇ ਫੁੱਟਣ ਨਾ, ਇਸ ਲਈ ਇਹਨਾਂ ਨੂੰ ਉਨਾ ਕੁ ਪਕਾਓ। ਫਿਰ ਉਸ ਤੋਂ ਬਾਅਦ ਜਿਹੜਾ ਪਾਣੀ ਹੈ ਉਹਨਾਂ ਨੂੰ ਉਹਨੂੰ ਅਲੱਗ ਕਰ ਦਿਓ। ਉਸ ਤੋਂ ਬਾਅਦ ਜਿਹੜੇ ਔਲੇ ਨੇ ਇਹਨਾਂ ਨੂੰ ਠੰਡੇ ਹੋਣ ਲਈ ਰੱਖ ਦਿਓ। ਠੰਡੇ ਪਾਣੀ ਨਾਲ ਨਹੀਂ ਧੋਣੇ, ਵੈਸੇ ਹੀ ਠੰਡੇ ਹੋਣ ਲਈ ਰੱਖ ਦਿਓ। ਉਸ ਤੋਂ ਬਾਅਦ ਕਰਨਾ ਕੀ ਤੁਸੀਂ ਨੇ, ਜਿਹੜੇ ਔਲੇ ਠੰਡੇ ਹੋ ਗਏ ਜਦੋਂ, ਉਸ ਤੋਂ ਬਾਅਦ ਇਹਨਾਂ ਦੀਆਂ ਫਾੜੀਆਂ ਅਲੱਗ ਕਰਨੀਆਂ ਨੇ, ਹਿੜਕਾਂ ਨੇ ਜਿਹੜੀਆਂ ਅਲੱਗ ਕਰਨੀਆਂ ਨੇ। ਫਿਰ ਇੱਕ ਸਾਫ਼ ਕੱਪੜਾ ਲੈ ਲਓ। ਧੁੱਪ ਦੇ ਵਿੱਚ ਨਾ ਤੁਸੀਂ ਇਹਨਾਂ ਨੂੰ ਕੱਲੀ ਕੱਲੀ ਫਾੜੀ ਕਰਕੇ ਇਸ ਤਰ੍ਹਾਂ ਪਾ ਦਿਓ। ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਸੁਕਾ ਲਓ। ਜਦੋਂ ਧੁੱਪ ਦੇ ਵਿੱਚ 1 ਘੰਟਾ ਰੱਖੋਗੇ ਤਾਂ ਇਹ ਸੁੱਕ ਜਾਣਗੇ। ਉਸ ਤੋਂ ਬਾਅਦ ਇਹ ਸੁੱਕ ਕੇ ਕੁਛ ਐਵੇਂ ਦੇ ਬਣ ਜਾਣਗੇ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਇੱਕ ਕੜਾਹੀ ਲੈਣੀ ਹੈ। ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਹੈ ਜਿਹੜਾ ਉਹ ਐਡ ਕਰਨਾ। ਜਦੋਂ ਸਰ੍ਹੋਂ ਦਾ ਤੇਲ ਹੈ ਜਿਹੜਾ ਪੂਰੀ ਚੰਗੀ ਤਰ੍ਹਾਂ ਨਾਲ ਗਰਮ ਹੋ ਜੇ, ਉਸ ਤੋਂ ਬਾਅਦ ਜਿਹੜੇ ਸੁੱਕੇ ਹੋਏ ਔਲੇ ਨੇ ਉਹਨੂੰ ਇਹਦੇ 'ਚ ਐਡ ਕਰ ਦਿਓ। ਐਡ ਕਰਨ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿਓ, ਜਿੰਨਾ ਟਾਈਮ ਜਿਹੜਾ ਤੇਲ ਹੈ ਪੂਰੇ ਔਲਿਆਂ 'ਤੇ ਨਾ ਲੱਗੇ, ਇਸ ਤਰੀਕੇ ਨਾਲ ਇਹਨੂੰ ਮਿਲਾਓ। ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਇਹਦੇ 'ਚ ਟੇਸਟ ਅਨੁਸਾਰ ਮਸਾਲੇ ਨੇ ਜਿਹੜੇ ਉਹ ਐਡ ਕਰਨੇ ਨੇ। ਥੋੜ੍ਹੀ ਜਿਹੀ ਜਿਹੜੀ ਸੌਂਫ ਹੈ ਉਹ ਪਾ ਦਿਓ, ਥੋੜ੍ਹਾ ਜੀਰਾ ਪਾ ਦਿਓ। ਉਸ ਤੋਂ ਬਾਅਦ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਿਓ। ਉਸ ਤੋਂ ਬਾਅਦ ਲਾਲ ਮਿਰਚ ਪਾਊਡਰ ਹੈ ਜਿਹੜਾ ਉਹ ਪਾ ਦਿਓ। ਉਸ ਤੋਂ ਬਾਅਦ ਤੁਸੀਂ ਟੇਸਟ ਅਨੁਸਾਰ ਨਮਕ ਵੱਧ ਘੱਟ ਆਪਦੇ ਅਕੋਰਡਿੰਗ ਪਾ ਸਕਦੇ ਹੋ। ਉਸ ਤੋਂ ਬਾਅਦ ਹੈ ਜਿਹੜੀ ਹਲਦੀ ਹੈ, ਤੁਸੀਂ ਉਹ ਵੀ ਇਹਦੇ 'ਚ ਐਡ ਕਰ ਦਿਓ। ਉਸ ਤੋਂ ਬਾਅਦ ਇਹਨੂੰ ਪੂਰੀ ਚੰਗੀ ਤਰ੍ਹਾਂ ਨਾਲ ਮਿਲਾ ਦਿਓ। ਮਿਲਾਉਣ ਤੋਂ ਬਾਅਦ ਜਿਹੜਾ ਤੁਹਾਡਾ ਅਚਾਰ ਹੈ ਉਹ ਬਣ ਕੇ ਰੈਡੀ ਹੋ ਗਿਆ। ਹੁਣ ਤੁਸੀਂ ਇਹਨੂੰ ਤੁਰੰਤ ਹੀ ਖਾ ਸਕਦੇ ਹੋ ਅਤੇ ਇਹ ਜਿਹੜਾ ਅਚਾਰ ਹੈ ਇਹ ਲੰਮੇ ਸਮੇਂ ਤੱਕ ਰਹੂਗਾ, ਖਰਾਬ ਵੀ ਨਹੀਂ ਹੋਊਗਾ। ਬਸ ਤੁਸੀਂ ਕਰਨਾ ਕੀ, ਇਹਨੂੰ ਹੱਥ ਨਾਲ ਨਹੀਂ ਕੱਢਣਾ।